ਹੁਣ ਦਸਵੇਂ ਮਹਾਰਾਜ ਦੇ ਮਾਤਾ ਜੀ ਸੁਭਾਗ ਜੀ ਕਹਿੰਦੇ ਨੇ, ਸੁਭਾਗ ਜੀ। ਛੇਵੇਂ ਮਹਾਰਾਜ ਦਾ ਨਾਂ ਸੀ ਨਾ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ, ਤੋਂ ਵਿੱਚ ਲੱਗਦਾ ਨਾ ਗੋਬਿੰਦ, ਇਸ ਕਰਕੇ ਵੱਡਿਆਂ ਦਾ ਐਸਾ ਕਰਦੇ ਹੁੰਦੇ ਪੁਰਾਣੇ ਸਮੇਂ ਵਿੱਚ। ਹੁਣ ਤਾਂ ਦੁਨੀਆ ਕੁਛ ਜ਼ਿਆਦਾ ਹੀ ਪੜ੍ਹ ਗਈ। ਇੱਕ ਬੀਬੀ ਰਾਜਸਥਾਨ ਵਿੱਚ ਉਹ ਆਵਾਜ਼ਾਂ ਮਾਰੇ। ਮੈਂ ਕਿਹਾ ਕਿਹਨੂੰ, ਕਾਕੇ ਨੂੰ ਆਵਾਜ਼ਾਂ ਮਾਰਦੇ ਹੋ? ਕਹਿੰਦੇ ਕਾਕੇ ਦੇ ਪਾਪੇ ਨੂੰ। ਉੱਚੀ ਉੱਚੀ ਨਾਂ ਲੈ ਲੈ ਕੇ। ਤੁਹਾਡਾ ਤਾਂ ਮੈਂ ਕਿਹਾ ਕੰਮ ਖੁੱਲ੍ਹਾ ਹੀ ਹੈ। ਸਾਡੇ ਕਹਿੰਦੇ ਪੜ੍ਹਿਆ ਲਿਖਿਆ ਚ ਐਂ ਚੱਲਦਾ। ਇੱਕ ਹੋਰ ਥਾਂ ਸੀ ਗਏ ਤੇ ਉਹਨੇ ਟੈਲੀਫੋਨ ਕਰ ਦਿੱਤਾ ਕਾਰ ਦੇ ਵਿੱਚੋਂ, ਹੈਲੋ ਭੈਣ ਜੀ ਸਤਿ ਸ੍ਰੀ ਅਕਾਲ। ਅੱਗੋਂ ਆਵਾਜ਼ ਆਈ ਸਤਿ ਸ੍ਰੀ ਅਕਾਲ, ਆ ਬਾਬਾ ਜੀ ਨੇ ਤੇ ਆ ਰਹੇ ਨੇ ਮੇਰੇ ਨਾਲ, 15 ਮਿੰਟਾਂ 'ਚ ਪਹੁੰਚ ਰਹੇ ਆ ਤੇ ਇਹਨਾਂ ਨੂੰ ਸ਼ੂਗਰ ਹੈ, ਮਿੱਠੇ ਤੋਂ ਬਿਨਾਂ ਚਾਹ ਬਣਾਈ। ਜਦੋਂ ਉਹਨਾਂ ਦੇ ਘਰ ਆ ਗਏ, ਕਾਕਾ ਡੈਡੀ ਡੈਡੀ ਆਖੇ, ਉਹਨੂੰ ਵੀ ਡੈਡੀ ਆਖੇ ਤੇ ਬੀਬੀ ਨੂੰ ਵੀ ਡੈਡੀ ਆਖੇ, ਉਹ ਉਹਨੂੰ ਵੀਰ ਜੀ ਆਖੇ ਤੇ ਉਹਨੂੰ ਭੈਣ ਜੀ ਆਖੇ। ਮੈਂ ਤਾਂ ਬੜੇ ਚੱਕਰ 'ਚ ਪੈ ਗਿਆ। ਮੈਂ ਇਹ ਰਿਸ਼ਤਾ ਕਾਹਦਾ ਹੈ? ਆ ਕਾਕਾ ਕਿਹਦਾ ਵੀ? ਉਹਨੂੰ ਵੀ ਡੈਡੀ ਆਂਦਾ, ਉਹਨੂੰ ਮੰਮੀ ਆਂਦਾ, ਉਹਨੂੰ ਭੈਣ ਜੀ ਆਂਦੇ ਨੇ, ਉਹ ਵੀਰ ਜੀ ਆਖਣ ਡਈ। ਮੈਂ ਕਿਹਾ ਕਾਕਾ ਤੁਹਾਡਾ? ਕਹਿੰਦੇ ਹਾਂਜੀ। ਮੈਂ ਕਿਹਾ ਇਹ ਬੀਬੀ? ਕਹਿੰਦਾ ਮੇਰੇ ਘਰੋਂ ਏ। ਮੈਂ ਕਿਹਾ ਤੁਸੀਂ ਭੈਣ ਜੀ ਆਂਦੇ ਹੋ? ਸਾਡੇ ਕਹਿੰਦੇ ਪੜ੍ਹਿਆ ਲਿਖਿਆ ਚ ਹੋਏ। ਮੈਂ ਡੁੱਬ ਕੇ ਮਰੋ, ਬਹੁਤੇ ਨਹੀਂ ਪੜ੍ਹੀਦਾ ਹੁੰਦਾ, ਥੱਲੇ ਰਿਹਾ ਕਰੋ ਥੋੜ੍ਹੇ ਜਿਹੇ। ਆਹ ਤੇ ਅੱਜ ਕੱਲ੍ਹ ਦੀਆਂ ਪੜ੍ਹਾਈਆਂ ਨੇ। ਮੈਂ ਉਹਨਾਂ ਦੇ ਘਰ ਰਿਹਾ, ਅੱਖੀਂ ਦੇਖਿਆ ਹਾਲ, ਸੁਣੀ ਸੁਣਾਈ ਕੋਈ ਨਹੀਂ ਜੇ। ਮੈਂ ਕਿਹਾ ਸੁਣੋ ਹੁਣ ਥੋੜ੍ਹਾ ਜਿਹਾ ਇਤਿਹਾਸ। ਸੰਤ ਮਹਾਰਾਜ ਜੀ ਹੁੰਦੇ ਵਿਸਾਖਾ ਸਿੰਘ ਜੀ ਤੇ ਇਹਨਾਂ ਦੀ ਹੋ ਗਈ ਮੰਗਣੀ, ਤੇ ਵੱਡੇ ਮਹਾਂਪੁਰਸ਼ਾਂ ਦੇ ਨਾਲ ਜੋੜ ਮੇਲਾ ਤੇ ਟੂਟੀਆਂ ਹੁੰਦੀਆਂ ਪਾਣੀ। ਇੱਕ ਬੀਬੀ ਨੂੰ ਕਹਿੰਦੇ ਭੈਣ ਜੀ ਪਹਿਲਾਂ ਮੈਨੂੰ ਪਾਣੀ ਭਰ ਲੈਣ ਦੇ, ਮੈਂ ਸੰਤਾਂ ਵਾਸਤੇ ਲੈ ਕੇ ਜਾਣਾ। ਕੋਲ ਖੜਾ ਇੱਕ ਹੋਰ ਕਹਿੰਦਾ ਵਿਸਾਖਾ ਸਿੰਘ ਇਹਦੇ ਨਾਲ ਤੇ ਤੇਰੀ ਮੰਗਣੀ ਹੋਈ। ਕਹਿੰਦਾ ਸਤਿ ਸ੍ਰੀ ਅਕਾਲ, ਬਸ ਹੁਣ ਭੈਣੀ ਵਿਆਹ ਕਰਾਇਆ ਹੀ ਨਹੀਂ। ਆਹ ਤੇ ਤਾਂ ਹੀ ਮੈਂ ਕਹਿੰਦਾ ਉਨੇ ਕੁ ਪੜ੍ਹੋ ਜਿੰਨੇ ਮਰਿਆਦਾ 'ਚ ਰਹੋ, ਚੰਗਾ ਹੱਦਾਂ ਨਹੀਂ ਟੱਪੀ ਦੀਆਂ ਹੁੰਦੀਆਂ, ਗਾਂਹ ਨਹੀਂ ਬਹੁਤਾ ਜਾਈਦਾ। ਸੋ ਵਿਚਾਰ ਹੋ ਰਹੀ ਸੀ ਬੜਾ ਵੱਡਿਆਂ ਦਾ ਸਤਿਕਾਰ। ਹੁਣ ਇਹ ਗੋਬਿੰਦ ਰਾਏ ਗੋਬਿੰਦ ਰਾਏ ਤੇ ਸਾਰੇ ਫੈਲ ਗਿਆ ਪਟਨੇ ਸ਼ਹਿਰ 'ਚ। ਮਾਤਾ ਜੀ ਨੇ ਕਿਹਾ ਸੀ ਕੁਛ ਅਣਡਿੱਠੇ ਲੋਕ ਆ ਰਹੇ ਨੇ, ਅੱਗੇ ਦੇਖੇ ਹੀ ਨਹੀਂ। ਬੜੇ ਬੜੇ ਮੰਡਲਾਂ ਦੇ ਦੇਵਤੇ ਮਨੁੱਖਾਂ ਦਾ ਰੂਪ ਧਾਰ ਧਾਰ ਕੇ ਮਹਾਰਾਜ ਦੇ ਦਰਸ਼ਨ ਕਰਨ ਆ ਰਹੇ ਨੇ। ਇਹਦਾ ਮੌਜ ਬਣ ਗਈ। ਸਰਗੁਣ ਸਰੂਪ ਵਿੱਚ, ਨਿਰਗੁਣ ਉਹਨੂੰ ਕਹਿੰਦੇ ਜਿਹੜਾ ਦਿਸੇ ਹੀ ਨਾ, ਤੇ ਸਰਗੁਣ ਵੀ ਜਿਹਨੂੰ ਦਿਸ ਜਾਏ ਉਹਨੂੰ ਸਰਗੁਣ ਕਹਿੰਦੇ ਨੇ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਉੱਥੇ ਜਾ ਕੇ ਇੱਕ ਹੋ ਗਏ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ।